ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਸ਼ਾਮ ਹੋ ਚੁੱਕੀ ਹੈ ਜੀ, ਅੱਜ ਆ ਜਾਗੋ। ਜਾਗੋ ਵਾਸਤੇ ਤਿਆਰੀਆਂ ਹੋ ਗਈਆਂ ਸਾਰੀਆਂ, ਲਵੇ ਸ਼ਹਿਰਾਂ ਲਾ ਕੇ ਐਨਕਾਂ ਹੱਸੀ ਆ ਹੋਰੀ, ਸਾਰੇ ਰੈਡੀ ਆ। ਦੇਖੋ ਅਸੀਂ ਸਾਰੇ ਤਿਆਰ ਹੋ ਚੁੱਕੇ ਨੇ ਤੇ ਹੁਣ ਅਸੀਂ ਜਾਗੋ ਦਾ ਪ੍ਰੋਗਰਾਮ ਸਟਾਰਟ ਹੋਊਗਾ, ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ ਸਾਰਾ। ਆਪਣੇ ਬਲੌਗ ਨਾਲ ਬਣੇ ਰਹੋ, ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ ਤੇ ਤੁਹਾਨੂੰ ਮਿਲਾਂਗੇ ਆਪਾਂ, ਦਿਖਾਵਾਂਗੇ ਸਾਰਾ ਪ੍ਰੋਗਰਾਮ। ਇਹ ਬਈ ਇਧਰ ਫੋਟੋ ਸ਼ੂਟ ਚੱਲ ਰਿਹਾ ਨਾਲ ਦੀ ਨਾਲ, ਤਿਆਰੀ ਹੋ ਕੇ ਸਾਰੇ ਰੈਡੀ ਵੈਡੀ ਨੇ, ਫੋਟੋ ਫੋਟੋ ਹੋ ਰਹੀਆਂ ਨੇ। ਦੇਖੋ ਸਾਰਾ ਤਿਆਰੀ ਵੈਰੀ ਆ। ਇਹ ਬਈ ਵਿਆਹ ਵਾਲਾ ਘਰ ਦੇਖਦੇ ਆ, ਰੈਡੀ ਹੋਈ ਜਾਂਦੇ ਨੇ ਸਾਰੇ, ਹਜੇ ਹੋ ਰਹੀਆਂ ਨੇ ਸਾਰੀਆਂ। ਦੇਖੋ ਲਓ ਜੀ, ਤਿਆਰ ਹੋ ਚੁੱਕੇ ਆ ਜਾਗੋ ਵਾਸਤੇ। ਬਸ ਵੇਟ ਆ ਬਾਕੀ ਦੀ, ਤਿਆਰ ਹੋ ਜਾਣ, ਥੋੜੇ ਮੋਟੇ ਰਹਿ ਨੇ ਤਿਆਰ ਵਾਲੇ। ਤੇ ਚੱਲੋ ਜਾਗੋ ਦਾ ਪ੍ਰੋਗਰਾਮ ਤੁਹਾਨੂੰ ਸਾਰਾ ਦਿਖਾਵਾਂਗੇ। ਦੇਖੋ ਰੈਡੀ ਆ ਸਾਰੇ, ਅਸੀਂ ਤਾਂ ਵੇਟ ਕਰ ਰਹੇ ਆ ਤੇ ਫਿਰ ਤੁਹਾਨੂੰ ਮਿਲਾਂਗੇ ਆਪਾਂ।
ਫੜ ਕੇ ਲਿਆਂਦੀ ਮਾਇਆ ਭੰਗੜਾ ਤਾਂ ਸਜਦਾ, ਉਹ ਨੱਚੇ ਮੁੰਡੇ ਦਾ ਤਾਇਆ ਭੰਗੜਾ। ਵਧਾਈਆਂ ਦਾਦੀ ਤੈਨੂੰ ਵਧਾਈਆਂ ਨੀ, ਵਧਾਈਆਂ ਦਾਦੀ ਤੈਨੂੰ ਵਧਾਈਆਂ ਨੀ, ਵਧਾਈਆਂ ਦਾਦੀ ਤੈਨੂੰ। ਨੱਚੇ ਚਾਚੀ ਨਾਲ ਚਾਚਾ ਭੰਗੜਾ। ਉਹ ਖੱਟ ਕੇ ਲਿਆਂਦਾ ਮੁੰਡਾ ਭੰਗੜਾ ਤਾਂ ਸਜਦਾ, ਨੱਚੇ ਚਾਚੇ ਦਾ ਮੁੰਡਾ ਭੰਗੜਾ। ਅੱਜ ਰੌਣਕ ਲਾਵੇ ਦਾਦਾ ਭੰਗੜਾ।
ਬੀਬੀ, ਆਰਾਮ ਨਾਲ ਚਲੋ ਜਾਜੋ।
ਪਿੱਛੇ ਦੇਖ ਕੇ।
ਓ ਬੱਲੇ, ਉਹ ਖੱਟ ਕੇ ਲਿਆਂਦੀ ਕਾਰ, ਭੰਗੜਾ ਤਾਂ ਸਜਦਾ, ਉਹ ਜਿੰਨਾ ਨੱਚੇ ਸੋਹਣਾ ਪਰਿਵਾਰ, ਭੰਗੜਾ। ਨੱਚੇ ਮੁੰਡੇ ਦਾ ਤਾਇਆ, ਭੰਗੜਾ। ਉਹ ਤਾਏ ਦੀ ਹੋ ਗਈ ਵਾਹ ਬਈ ਵਾਹ, ਤਾਏ ਦੀ ਹੋ ਗਈ ਵਾਹ ਬਈ ਵਾਹ, ਤਾਏ ਦੀ ਹੋ ਗਈ ਵਾਹ ਬਈ ਵਾਹ, ਤਾਏ ਦੀ ਹੋ ਗਈ ਵਾਹ ਬਈ ਵਾਹ। ਉਹ ਢੋਲਰਾ ਵਾਂਗੂ ਨੀ ਉਹ ਨਾਮ ਸਦਾ ਚੱਲਦਾ, ਉਹ ਢੋਲਰਾ ਵਾਂਗੂ ਨੀ ਨਾਮ ਸਦਾ ਚੱਲਦਾ। ਉਹ ਢੋਲਰਾ ਵਾਂਗੂ ਨੀ ਨਾਮ ਸਦਾ ਚੱਲਦਾ, ਢੋਲਰਾ ਵਾਂਗੂ ਨੀ ਨਾਮ ਸਦਾ ਚੱਲਦਾ। ਇਹਦੀ ਹੋ ਗਈ ਵਾਹ ਬਈ ਵਾਹ। ਖੇਲ ਕਰਾਵੇ ਚਾਚਾ ਭੰਗੜਾ ਤਾਂ
ਸਾਹਮਣੇ, ਸਾਹਮਣੇ।
आप फैमिली से आओ ना सब? ਕਮ ਹੈ। ਖੱਟ ਕੇ ਲਿਆਂਦੀ ਪੋਸਤ ਤੇ ਭੰਗੜਾ ਤਾਂ ਸਜਦਾ, ਉਹ ਨੱਚੇ ਮੁੰਡੇ ਤੇ ਦੋਸਤ ਭੰਗੜਾ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਅਸੀਂ ਖੱਟ ਕੇ ਲਿਆਂਦੀ ਮਾਇਆ।
ਓ ਬੱਲੇ!
ਮਾਇਆ ਤੇ ਭੰਗੜਾ ਤਾਂ ਸਜਦਾ, ਨੱਚੇ ਤਾਈ ਨਾਲ
ਤਾਇਆ, ਭੰਗੜਾ ਤਾਂ ਸਜਦਾ, ਨੱਚੇ ਤਾਈ ਨਾਲ ਤਾਇਆ।
ਉਹ ਖੱਟ ਕੇ ਲਿਆਂਦੀ ਗਾਚੀ, ਭੰਗੜਾ ਤਾਂ ਸਜਦਾ, ਉਹ ਨੱਚੇ ਮੁੰਡੇ ਦੀ
ਦਾਦੀ, ਭੰਗੜਾ ਤਾਂ ਸਜਦਾ, ਨੱਚੇ ਮੁੰਡੇ ਦੀ ਦਾਦੀ, ਭੰਗੜਾ ਤਾਂ ਸਜਦਾ।
ਉਹ ਬੱਲੇ ਬੱਲੇ ਹੋ ਗਈ ਵੇ, ਉਹ ਬੱਲੇ ਬੱਲੇ ਹੋ ਗਈ ਵੇ।
ਨਹੀਂ ਨਹੀਂ।
ਭੰਗੜਾ ਉਹ ਨੱਚੇ ਸੋਹਣੀ ਨੀ ਭੰਗੜਾ ਤਾਂ ਸਜਦਾ।
ਤਾਂ ਸਜਦਾ,
ਉਹ ਖੜਕੇ ਲਿਆਂਦਾ ਕੁੰਡਾ, ਭੰਗੜਾ ਤਾਂ ਸਜਦਾ। ਉਹ ਨੱਚੇ ਵਿਆਹ ਵਾਲਾ ਮੁੰਡਾ, ਭੰਗੜਾ ਤਾਂ ਸਜਦਾ। ਹਾਂਜੀ, ਖੜਕੇ ਲਿਆਂਦੀ ਕਾਰ, ਭੰਗੜਾ ਤਾਂ ਸਜਦਾ। ਉਹ ਨੱਚੇ ਕੁੜੀ ਦਾ ਪਰਿਵਾਰ, ਭੰਗੜਾ। ਭਾਏ ਦੀ ਹੋ ਗਈ ਵਾਹ ਬਈ ਵਾਹ। ਉਹ ਤੂੰ ਨੱਚ, ਤੂੰ ਨੱਚ ਮੁੰਡੇ ਫੁੱਫੜ, 500 ਦੀ ਵੇਲ ਕਰਾ ਦੇ। ਉਹ ਫੁੱਫੜ ਦੀ ਹੋ ਗਈ ਵਾਹ ਬਈ ਵਾਹ। ਉਹ ਬੱਲੇ ਦੀ ਹੁਣ ਜਾਗੋ ਆਈਆਂ,
ਵਾਹ ਵੇ ਹੁਣ ਜਾਗੋ ਆਈਆਂ।
ਉਹ ਬੱਲੇ ਦੀ ਹੁਣ ਜਾਗੋ ਆਈਆਂ,
ਬੱਲੇ ਦੀ ਹੁਣ ਜਾਗੋ ਆਈਆਂ।
ਤੇ ਮੁੰਡੇ ਦਾ ਵੀਰਾ, ਭੰਗੜਾ ਤਾਂ ਸਜਦਾ। ਉਹ ਰੌਣਕ ਲਾਵੇ ਵੀਰਾ, ਭੰਗੜਾ।
ਉੱਪਰ ਦੇ ਕੇ ਤਾਰਾ
ਵਾਰੀ ਵਾਰੀ ਬੱਸੀ ਖੱਟਣ ਗਿਆ ਸੀ, ਜਿੱਤ ਕੇ ਲਿਆਂਦਾ ਗਹਿਣਾ, ਜਿੱਤ ਕੇ ਲਿਆਂਦਾ ਗਹਿਣਾ, ਭੰਗੜਾ ਤਾਂ ਸਜਦਾ। ਤੇ ਮੁੰਡੇ ਦੀ ਤੇ ਰੌਣਕ ਤਾਂ ਲੱਗਦੀ, ਨੱਚੇ ਕੁੜੀ ਦਾ ਜੀਜਾ ਭੰਗੜਾ। ਓ ਨੱਚੇ ਭੈਣ ਤੇ ਜੀਜਾ ਭੰਗੜਾ ਤਾਂ ਸਜਦਾ, ਨੱਚੇ ਭੈਣ ਤੇ ਜੀਜਾ ਭੰਗੜਾ ਤਾਂ ਸਜਦਾ। ਓ ਵੇਲ ਕਰਾਵੇ ਜੀਜਾ ਭੰਗੜਾ ਤਾਂ ਸਜਦਾ, ਓ ਵੇਲ ਕਰਾਵੇ ਜੀਜਾ ਭੰਗੜਾ ਤਾਂ ਸਜਦਾ, ਵੇਲ ਕਰਾਵੇ ਜੀਜਾ ਭੰਗੜਾ। ਓ ਜੀਜੇ ਦੀ ਹੋ ਗਈ ਵਾਹ ਬਈ ਵਾਹ, ਜੀਜੇ ਦੀ ਹੋ ਗਈ ਵਾਹ ਬਈ ਵਾਹ, ਜੀਜੇ ਦੀ ਹੋ ਗਈ ਵਾਹ ਯਾਰ, ਜੀਜੇ ਦੀ ਹੋ ਗਈ ਵਾਹ ਬਈ ਵਾਹ। ਹੁਣ ਜਾਗੋ ਆਈਆਂ।
ਲਓ ਜੀ, ਹੁਣ ਪਹੁੰਚ ਚੁੱਕੇ ਆਪਾਂ ਪੈਲਸ ਵਿੱਚ, ਕਿਉਂਕਿ ਜਿਹੜਾ ਖਾਣ ਪੀਣ ਦਾ ਤੇ ਬਾਕੀ ਪ੍ਰੋਗਰਾਮ ਡੀਜੇ ਵਾਲਾ ਜਾਗੋ ਦਾ ਪ੍ਰੋਗਰਾਮ ਸੀਗਾ, ਉਹ ਹੈਗਾ ਜੀ ਪੈਲਸ ਵਿੱਚ। ਐਂਟਰੀ ਕਰ ਲਈ ਆਪਾਂ, ਦੇਖ ਰਹੇ ਹੋ ਬਹੁਤ ਘੈਂਟ ਪੈਲਸ ਹੈ ਇਹ ਵੀ। ਤੇ ਇੱਥੇ ਚੱਲਣਾ ਪ੍ਰੋਗਰਾਮ, ਸਾਰੇ ਪਹੁੰਚ ਚੁੱਕੇ ਨੇ, ਦੇਖੋ ਆ ਰਹੇ ਨੇ, ਕੁਝ ਪਹੁੰਚ ਚੁੱਕੇ ਨੇ। ਤੇ ਖਾਣਾ ਪੀਣਾ ਚੱਲ ਰਿਹਾ ਜੀ, ਖਾਣਾ ਪੀਣਾ ਹੋਊਗਾ ਤੇ ਨਾਲ ਨੱਚਣ ਟੱਪਣ ਦਾ ਕੰਮ ਚੱਲੂਗਾ। ਦਿਖਾਈ ਚੱਲਣਾ, ਬਣੇ ਰਹੋ। ਸਿਹਤ ਅੱਜ ਥੋੜ੍ਹੀ ਜਿਹੀ ਭਾਈ ਠੀਕ ਨਹੀਂ ਸੀਗੀ, ਥੋੜ੍ਹੀ ਜਿਹੀ ਸਰੀਰ 'ਚ ਪ੍ਰੋਬਲਮ ਆ ਗਈ ਤੇ ਤੇਜ਼ਾਬ ਤੂਜ਼ਾ ਬਣ ਗਿਆ। ਉਹ ਖਾਣਾ ਪੀਣਾ ਕਈ ਦਿਨਾਂ ਤੋਂ ਇੱਦਾਂ ਹੀ ਚੱਲ ਰਿਹਾ ਸੀਗਾ, ਤਾਂ ਕਰਕੇ ਤੇ ਆਪਾਂ ਜਿਹੜਾ ਭੋਜਨ ਹਲਕਾ ਹੀ ਰੱਖਾਂਗੇ। ਤਲਿਆ ਫਲਿਆ ਅੱਜ ਬੰਦ ਹੈ, ਸਾਰਾ ਦਿਨ ਕੋਸ਼ਿਸ਼ ਕਰਾਂਗੇ ਵੀ ਨਾ ਖਾਈਏ। ਹਜੇ ਰਾਤ, ਸੌਰੀ, ਰਾਤ ਹੋ ਚੁੱਕੀ ਆ। ਕੋਸ਼ਿਸ਼ ਇਹੀ ਰਹੂਗੀ ਵੀ ਜੇ ਖਾਈਏ ਮਾੜਾ ਮੋਟਾ, ਅੱਵਲ ਤਾਂ ਖਾਣਾ ਹੀ ਨਹੀਂ ਹੈਗਾ ਮੈਂ। ਤੇ ਲਓ ਜੀ, ਹੁਣ ਚੱਲ ਪਏ ਡੀਜੇ ਤੇ ਅਸੀਂ ਪਾਵਾਂਗੇ ਹੁਣ ਭੰਗੜਾ। ਸਾਰੇ ਦੇਖ ਰਹੇ ਹੋ ਤੁਸੀਂ, ਲੱਗੇ ਹੋਏ ਆ ਇੰਜੋਏ ਕਰਨ। ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਇੰਜੋਏ ਕਰ ਰਹੇ ਨੇ ਸਾਰੇ ਤੇ ਮੈਂ ਵੀ ਨਾਲ ਲਵਾਈ ਹਾਜ਼ਰੀ। ਤੁਸੀਂ ਦੇਖ ਰਹੇ ਹੋ ਗਗਨ ਹੋਰੀ ਸਾਰੇ ਨੱਚ ਰਹੇ ਆ, ਲੱਗੇ ਹੋਏ ਨੇ ਸਾਰੇ ਨੱਚਣ ਟੱਪਣ, ਇੰਜੋਏ ਕਰਦੇ ਹੋਏ ਫੁੱਲ। ਸਾਰੀ ਅੱਜ ਫੈਮਿਲੀ ਸਾਡੀ ਇਕੱਠੀ ਹੈ ਭਾਈ, ਕਿਉਂਕਿ ਜਿਹੜਾ ਵਿਆਹ ਸੀਗਾ ਪਹਿਲਾਂ ਦਿਖਾਇਆ ਤੁਹਾਨੂੰ ਆਪਾਂ ਨੇ ਬਲੌਗ, ਉਹ ਮਾਸੀ ਦੀ ਕੁੜੀ ਦਾ ਸੀ, ਉਹ ਅਮਰੀਕਾ ਸਾਰੀ ਫੈਮਿਲੀ ਸਾਡੀ। ਜਿਹੜਾ ਇਹ ਵਿਆਹ, ਜਿਹੜੀ ਵੱਡੀ ਮਾਸੀ ਆ ਉਹਦੇ ਪੋਤੇ ਦਾ ਵਿਆਹ ਹੈ, ਆਸਟ੍ਰੇਲੀਆ ਫੈਮਿਲੀ ਸਾਰੀ। ਇਹ ਜਿਹੜੀ ਕੁੜੀ ਹੈ ਨਾਲ ਵਹੁਟੀ ਆ, ਉਹ ਵੀ ਆਸਟ੍ਰੇਲੀਆ ਦੀ ਆ। ਜਿਹੜੀ ਕੁੜੀ ਆ ਭਈ ਇਹ ਗੋਰਿਆਂ ਦੀ ਕੁੜੀ ਹੈ, ਜਿਹੜੇ ਨਾਲ ਗੋਰੇ ਹੁੰਦੇ ਨੇ ਉੱਧਰਲੇ, ਉਹ ਕੁੜੀ ਆ। ਤੇ ਦੋਨਾਂ ਦੀ ਮੈਰਿਜ ਹੈ, ਜਾਗੋ ਦਾ ਪ੍ਰੋਗਰਾਮ ਸੀਗਾ, ਸਾਰੇ ਪਹੁੰਚੇ ਹੋਏ ਆ। ਦੇਖੋ ਇੰਜੋਏ ਕਰਦੇ ਹੋਏ ਫੁੱਲ ਬੜਾ ਫੁੱਲ ਸਾਊਂਡ, ਤੁਹਾਨੂੰ ਪਤਾ ਹੀ ਹੈ ਬੰਦ ਕਰਨ ਦਾ ਕਾਰਨ ਬੰਦ ਹੀ ਕਰਨਾ ਪੈਂਦਾ। ਇਹ ਸਾਡੀਆਂ ਸਾਰੀਆਂ ਭਰਜਾਈਆਂ ਭਾਈ ਮਾਸੀ ਦੀਆਂ ਨੂੰਹਾਂ ਦੋ ਆ, ਸਾਡੇ ਮਾਮੇ ਦੀ ਨੂੰਹ ਆ, ਸਾਰੀਆਂ ਲੱਗੀਆਂ ਹੋਈਆਂ ਉੱਧਰ ਵੀ ਸਾਰੀ। ਮੇਰੇ ਭਰਾ ਹੋਰੀ ਤੇ ਮਾਸੀਆਂ ਦੇ ਮੁੰਡੇ ਸਾਰੇ, ਭੈਣਾਂ ਸਾਡੀਆਂ ਸਾਰੇ ਹੀ ਲੱਗੇ ਹੋਏ ਆ ਇਕੱਠੇ ਹੋ ਕੇ। ਬਹੁਤ ਇੰਜੋਏ ਕੀਤਾ ਸਾਰੇ। ਜਦੋਂ ਜੀ ਇਕੱਠੇ ਹੁੰਦੇ ਹਾਂ, ਬਹੁਤ ਨਜ਼ਾਰਾ ਆਉਂਦਾ, ਆਨੰਦ ਹੀ ਵੱਖਰਾ ਹੁੰਦਾ। ਹੁਣ ਜਿਵੇਂ ਮਰਜ਼ੀ ਵਿਆਹ ਸ਼ਾਦੀ ਜਾਣਾ ਹੁੰਦਾ, ਪਹਿਲਾਂ ਟੈਨਸ਼ਨ ਜਿਹੀ ਹੁੰਦੀ ਵੀ ਯਾਰ ਕਿਵੇਂ ਜਾਵਾਂਗੇ, ਔਖਾ ਕੰਮ ਛੱਡਣਾ ਪਊ। ਜਦੋਂ ਉੱਥੇ ਵਗ ਜਾਂਦੇ ਫਿਰ ਬਹੁਤ ਆਨੰਦ ਆਉਂਦਾ, ਦਿਲ ਕਰਦਾ ਵੀ ਉੱਥੇ ਰਹੇ ਨਾ ਆਈਏ ਨਾ, ਇੱਦਾਂ ਹੋ ਜਾਂਦਾ। ਬਹੁਤ ਇੰਜੋਏ, ਕਿਉਂਕਿ ਸਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ, ਸਾਰਿਆਂ ਦੀ ਆਪਸ 'ਚ ਬਹੁਤ ਪਿਆਰ ਹੈ। ਮਾਸੀਆਂ ਮਾਮਿਆਂ ਦੇ ਮੁੰਡਿਆਂ ਦਾ, ਬੱਚਿਆਂ ਦਾ, ਭਾਬੀਆਂ ਦਾ, ਸਾਡੀਆਂ ਸਾਰੇ ਆਪਸ 'ਚ ਬਹੁਤ ਵਧੀਆ ਇੰਜੋਏ ਕਰਦੇ ਆ। ਇਹ ਨਹੀਂ ਹੈਗਾ, ਸਾਰੇ ਇਕੱਠੇ ਹੋ ਕੇ ਬਹੁਤ ਆਨੰਦ ਆਉਂਦਾ, ਮਸਤੀ ਫੁੱਲ ਬੜਾ ਫੁੱਲ ਹੁੰਦੀ ਆ। ਦੇਖਦੇ ਹੋ ਚੱਲ ਰਿਹਾ ਡੀਜੇ ਸਿਸਟਮ, ਸਾਡੇ ਪਵਨ ਹੋਰੀ ਲੱਗੇ ਹੋਏ ਨੇ, ਸਾਡੇ ਪ੍ਰਾਹੁਣੇ ਸਾਹਿਬ ਹੋਰੀ ਭਾਈ ਸਾਰੇ ਆਏ ਹੋਏ ਨੇ ਅਮਰੀਕਾ ਵਾਲੇ, ਸਾਡਾ ਬਿਨੇ ਭਰਾ ਅਮਰੀਕਾ, ਸਾਰੇ ਹੀ ਨੇ ਭਾਈ ਲੱਗੇ ਹੋਏ ਅਮਰੀਕਾ ਦੀ। ਸਾਡੀ ਸਾਰੀ ਅਮਰੀਕਾ ਵਾਲੀ ਫੈਮਿਲੀ ਆਈ ਹੋਈ ਆ ਤੇ ਆਸਟ੍ਰੇਲੀਆ ਵਾਲੀ ਫੈਮਿਲੀ ਆਈ ਹੋਈ ਆ। ਸਾਰੇ ਇਕੱਠੇ ਹੋ ਕੇ ਸਾਡੀ ਫੈਮਿਲੀ ਬਹੁਤ ਵੱਡੀ ਹੋ ਜਾਂਦੀ ਆ, ਕਿਉਂਕਿ ਮੇਰੀ ਮਾਸੀ ਉਰੇ ਜਿਹੜੀਆਂ ਸੱਤ ਭੈਣਾਂ ਨੇ, ਉਹ ਲਾ ਲਓ ਸੱਤ ਭੈਣਾਂ ਹੋ ਗਈਆਂ, ਉਹਨਾਂ ਦੇ ਗਾਹਾਂ ਬੱਚੇ ਦੋ ਦੋ ਤਕਰੀਬਨ ਹੈਗੇ ਨੇ, ਇੱਕ ਦੇ ਇੱਕ ਦੋ, ਸਾਰੇ ਇਕੱਠੇ। ਫਿਰ ਉਹਨਾਂ ਦੇ ਨੂੰਹਾਂ ਹੋ ਗਈਆਂ, ਬੱਚੇ ਹੋ ਗਏ ਸਾਡੇ, ਸਾਰਾ ਸਿਸਟਮ ਵੱਡਾ ਹੋ ਜਾਂਦਾ ਬਹੁਤ। ਮਾਮਿਆਂ ਦੇ ਹੋ ਗਏ ਬੱਚੇ, ਦੋ ਮਾਮੇ ਨੇ ਸਾਡੇ, ਉਹਨਾਂ ਦੀਆਂ ਗਾਹਾਂ ਫੈਮਲੀਆਂ ਹੋ ਗਏ, ਬੱਚੇ ਹੋ ਗਏ, ਫੈਮਲੀਆਂ ਹੋ ਗਈਆਂ ਨਾ, ਬਹੁਤ ਵੱਡੀ। ਲਓ ਜੀ, ਦੱਸੇ ਥੋੜ੍ਹਾ ਸਿਹਤ ਅੱਜ ਇੰਨੀ ਜ਼ਿਆਦਾ ਠੀਕ ਨਹੀਂ, ਮੂੰਹ ਦਿੱਕਤ ਵਾਲੀ ਵੀ ਨਹੀਂ ਸੀ, ਥੋੜ੍ਹੀ ਜਿਹੀ ਦਿੱਕਤ ਸੀ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਧਿਆਨ ਰੱਖਿਆ ਸੀ ਖਾਣ ਪੀਣ ਦਾ ਵੀ। ਫਿਰ ਅਸੀਂ ਬੈਠੇ ਸੀ ਮੈਂ ਅਤੇ ਗਗਨ, ਸਾਊਂਡ ਚੱਲ ਰਿਹਾ ਸੀ, ਚਲੋ ਅਸੀਂ ਫਿਰ ਉੱਥੇ ਹੀ ਬੈਠੇ ਬੈਠੇ ਨੇ ਥੋੜ੍ਹਾ ਜਿਹਾ ਇੰਜੋਏ ਕੀਤਾ ਵੀ ਕਰੀਏ। ਗਾਣਾ ਇਹ ਚੱਲ ਰਹੇ ਸੀ, ਉਹਤੇ ਥੋੜ੍ਹੀ ਜਿਹੀ ਆਪਾਂ ਐਕਟਿੰਗ ਕਰੀ ਆਪਦੀ ਬੈਠੇ ਬੈਠਿਆਂ ਨੇ, ਕਿਉਂਕਿ ਸਾਡੀ ਫੈਮਿਲੀ ਬਹੁਤ ਵੱਡੀ ਹੈ, ਸਟੇਜ ਸਾਡੀ ਛੋਟੀ ਕਹਿ ਸਕਦੇ ਹਾਂ, ਜਿੱਥੇ ਨੱਚਣਾ ਸਿਸਟਮ ਜਿਹੜਾ ਛੋਟਾ ਸੀ ਥੋੜ੍ਹਾ, ਸਾਊਂਡ ਵਾਲਾ ਜਿਹੜੀ ਜਗ੍ਹਾ ਸੀ ਉਹ ਛੋਟੀ ਸੀ। ਫੈਮਿਲੀ ਸਾਡੀ ਬਾਹਲੀ ਵੱਡੀ ਆ, ਉਹਤੇ ਪੂਰੇ ਘੱਟ ਆਉਂਦੇ ਆ। ਕੋਈ ਖਾਣ ਪੀਣ ਦਾ ਚੱਲ ਰਿਹਾ। ਵੈਸੇ ਇਹਨਾਂ 'ਚ ਮੈਂ ਕੁਛ ਵੀ ਨਹੀਂ ਖਾਧਾ ਐਤਕੀ, ਪੂਰਾ ਮੈਂ ਕੰਟਰੋਲ ਰੱਖਿਆ। ਮਿੱਥ ਕੇ ਗਿਆ ਸੀ ਮੈਂ, ਸਰੀਰ ਮੇਰਾ ਸੈੱਟ ਨਹੀਂ ਸੀ ਜ਼ਿਆਦਾ, ਮੈਨੂੰ ਪ੍ਰੋਬਲਮ ਸੀ। ਮੈਂ ਸੋਚਿਆ ਜੀ ਤਲਿਆ ਹੋਇਆ ਕੁਛ ਵੀ ਨਹੀਂ ਖਾਣਾ ਅਤੇ ਮੈਂ ਉਹ ਚੀਜ਼ 'ਤੇ ਕਾਇਮ ਰਿਹਾ। ਜਾਗੋ ਵਾਲੇ ਦਿਨ ਮੈਂ ਕੁਛ ਵੀ ਇੱਦਾਂ ਦਾ ਨਹੀਂ ਖਾਧਾ ਸ਼ਾਮ ਨੂੰ। ਲਓ ਜੀ, ਇਹ ਗੋਰਿਆਂ ਦੀ ਫੈਮਿਲੀ ਹੈ, ਦੇਖੋ ਇਹ ਗੋਰਿਆਂ ਦਾ ਡਾਂਸ ਇੰਜੋਏ ਕਰਦੇ ਹੋਏ। ਦੇਖੋ ਭਾਈ, ਗੋਰਿਆਂ ਦਾ ਡਾਂਸ ਵੀ ਤੁਹਾਨੂੰ ਦਿਖਾਵਾਂਗੇ। ਇਹਨਾਂ ਦੀ ਫੈਮਿਲੀ ਆਏ ਸੀ ਥੋੜ੍ਹੇ ਜਿਹੇ 15, 10-15 ਕੁ ਜਾਣੇ ਫੈਮਿਲੀ ਆਏ ਹੋਏ ਸੀਗੇ। ਦੇਖੋ ਤੁਸੀਂ ਡਾਂਸ। ਇਹ ਭਾਈ ਕਪਲ ਆ ਜਿਨ੍ਹਾਂ ਦਾ ਵਿਆਹ ਹੈ, ਗੌਰਵ ਅਤੇ ਉਹਦੀ ਘਰ ਵਾਲੀ ਜੂਲੀ। ਦੇਖੋ, ਇਹ ਸਾਰੇ ਗੋਰੇ ਆ ਉੱਧਰਲੇ ਤੇ ਇਹਨਾਂ ਦਾ ਡਾਂਸ ਨੂੰ ਦਿਖਾ ਰਹੇ ਹਾਂ ਆਪਾਂ। ਇਹਨਾਂ ਦੇ ਸਾਊਂਡ ਆਪਾਂ ਨੂੰ ਆਪਣੇ ਸੌਂਗ ਇਹਨਾਂ ਨੂੰ ਸਮਝ ਨਹੀਂ ਆਉਂਦੇ, ਖੈਰ ਪੰਜਾਬੀ ਲਾ ਲਓ ਹੈ ਨਾ, ਤੇ ਇਹਨਾਂ ਇੰਗਲਿਸ਼ ਵਾਲੇ ਆਪਣੇ ਹਿਸਾਬ 'ਚ ਨਹੀਂ ਆਉਂਦੇ। ਚਲੋ ਜਿਵੇਂ ਗੌਰਵ ਹੋਰੀ ਉੱਥੇ ਰਹਿੰਦੇ ਨੇ, ਇਹਨਾਂ ਤੋਂ ਸਮਝ ਆ ਜਾਂਦੀ ਹੈ। ਇਹ ਸਾਡੇ ਵਰਗੇ ਨੇ, ਸਾਨੂੰ ਤਾਂ ਨਹੀਂ ਕੋਈ ਐਡਾ ਸਮਝ ਆਇਆ। ਇੰਗਲਿਸ਼ ਸੌਂਗ ਚੱਲ ਰਹੇ ਸੀਗੇ, ਕਿਉਂਕਿ ਚਲੋ ਨੱਚੇ ਸਾਡੇ ਆਪਣੇ ਪੰਜਾਬੀ ਸੌਂਗਾਂ 'ਤੇ ਵੀ, ਪਰ ਇਹਨਾਂ ਨੂੰ ਚਲੋ ਨਹੀਂ ਸਮਝ ਆਉਂਦੇ, ਸਾਡੇ ਹਿਸਾਬ ਨਾਲ ਚੱਲਣਗੇ ਇਹ। ਦੇਖੋ, ਇਹ ਛੋਟਾ ਭਰਾ ਗੌਰਵ ਦਾ ਸੂਬੀ, ਇਹ ਵੀ ਆਸਟ੍ਰੇਲੀਆ ਹੀ ਆ। ਲਓ ਦੇਖੋ ਭਾਈ, ਇਹ ਸਾਰੇ ਗੋਰੇ ਨੇ।
ਪੰਜਾਬੀ ਕੱਪੜੇ ਪਵਾਏ ਸੀ ਸਾਰੇ ਇਹਨਾਂ ਦੇ, ਦੇਖੋ ਕੁੜਤੇ ਪਜਾਮੇ ਵਧੀਆ। ਇਹਨੇ ਪੂਰਾ ਇੰਜੋਏ ਕੀਤਾ, ਬਹੁਤ ਖੁਸ਼ ਹੋਈ ਵੀ। ਬਹੁਤ ਵਧੀਆ ਨੇਚਰ ਹੁੰਦਾ ਹੀ ਹੈ ਵੈਸੇ, ਨੇਚਰ ਗੋਰਿਆਂ ਦਾ ਬਹੁਤ ਡਿਫਰੈਂਟ ਹੁੰਦਾ, ਬਹੁਤ ਫਰਕ ਹੁੰਦਾ ਸੁਭਾਅ ਇਹਨਾਂ ਦਾ, ਹੈ ਨਾ? ਆਪਣਾ ਤੁਹਾਨੂੰ ਪਤਾ ਹੀ ਇਹਨਾਂ ਦਾ, ਘੁਲ ਮਿਲ ਜਾਂਦੇ ਨੇ ਬਹੁਤ ਜ਼ਿਆਦਾ ਇਹ। ਉਹ ਇੱਦਾਂ ਚੀਜ਼ਾਂ ਲਾਈਕ ਵੀ ਕਰਦੇ ਨੇ ਖਰੇ ਇਹ। ਦੇਖੋ ਜੀ, ਇਹ ਵੀ ਗੌਰਵ ਦੀ ਸਾਲੀ ਆ ਖੜੀ ਹੈ ਜਿਹੜੀ ਇੱਧਰਲੀ, ਇਹ ਆ ਰਹੀ ਹੈ, ਹਾਂ ਇਹ ਵਾਲੀ ਸਾਲੀ ਹੈ ਗੌਰਵ ਦੀ। ਉਹ ਬੱਚਾ ਉਹਦਾ, ਹਸਬੈਂਡ ਵੀ ਨਾਲ, ਸਾਰੀ ਫੈਮਿਲੀ ਹੈ ਅਤੇ ਉਹਦੀ ਮੰਮੀ ਵੀ ਆਏ ਹੋਏ ਉਹਦੇ, ਸਾਰੀ ਫੈਮਿਲੀ ਦੇ ਨਾਲ ਆਪਣਾ ਸੈਲਡ ਵਾਲੇ ਆਪਣਾ ਬੰਦ ਸੀ। ਚੌਲ ਚੂਲ ਖਾ ਕੇ ਆਪਾਂ ਗੁਜ਼ਾਰਾ ਕਰਿਆ, ਸੈਲਡ ਖਾਧਾ, ਚਾਵਲ ਖਾਧੇ ਅਤੇ ਨਾਲ ਆਈਸਕ੍ਰੀਮ ਵਗੈਰਾ। ਚਲੋ ਇਹ ਤਾਂ ਠੀਕ ਹੁੰਦੀ ਹੈ ਨਾ, ਆਈਸਕ੍ਰੀਮ ਵਗੈਰਾ ਖਾਧੀ, ਸੂਪ ਸਾਪ ਸੀ ਉਹ ਪੀ ਲਿਆ ਸੀਗਾ, ਫਰੂਟ ਅਤੇ ਆਪਣਾ ਸੈਲਡ ਸੂਲਡ ਖਾਧਾ ਮੈਂ। ਅਤੇ ਲਓ ਵੀ ਨੋਟ ਵਾਰਨ ਦੀ ਵਾਰੀ ਸਾਡਾ ਪ੍ਰਾਹੁਣਾ ਭਾਈ, ਜਿਹਦਾ ਆਪਾਂ ਹੁਣ ਪਿੱਛੇ ਵਿਆਹ ਗਏ 2-3 ਦਿਨ ਪਹਿਲਾਂ। ਇਹ ਉਹ ਮੁੰਡਾ ਪ੍ਰਾਹੁਣਾ ਸਾਡਾ ਛੋਟਾ ਸਭ ਤੋਂ। ਪੈਸੇ ਦੇਖੋ ਕਿਵੇਂ ਡੇਗਦਾ। ਇਹ ਵੀ ਅਮਰੀਕਾ, ਸਾਰੀ ਫੈਮਿਲੀ ਇਹਨਾਂ ਦੀ ਪਹਿਲਾਂ ਤੋਂ ਹੀ 25 ਸਾਲ ਤੋਂ ਤਕਰੀਬਨ, 25-30 ਸਾਲ ਤੋਂ ਪਹਿਲਾਂ ਇਹ ਅਮਰੀਕਾ ਸੈਟਲ ਆ ਸਾਰੀ ਫੈਮਿਲੀ। ਵਿਆਹ ਸੀ ਪਿੱਛੇ। ਅਤੇ ਦੇਖੋ ਪੈਸੇ ਮਾਰਨ ਦਾ ਤਰੀਕਾ ਇਹਦਾ, ਦੇਸੀ ਬੰਦਾ ਸਾਡਾ ਪ੍ਰਾਹੁਣਾ ਇਹ ਅਮਰੀਕਾ 'ਚ, ਸਿਸਟਮ ਇਹਦਾ ਪਿੰਡ ਵਾਲਾ ਜਮਾਂ ਬਿਲਕੁਲ। ਕਹਿੰਦਾ ਮੈਂ ਇਕੱਲਾ ਇਕੱਲਾ ਨਹੀਂ ਸੁੱਟਣਾ, ਉਹਨੂੰ ਪੈਸੇ ਦਿੱਤੇ, ਕਹਿੰਦਾ ਮੈਨੂੰ ਪਰਾਂ ਹੋ ਜਾ, ਮੈਂ ਆਪੇ ਡੇਗੂੰਗਾ। ਇਸ ਤਰੀਕੇ ਨਾਲ ਨੋਟ ਵਾਰੇ ਨੇ। ਸਾਰੇ ਕਰਦੇ ਹੋਏ ਇੰਜੋਏ, ਪੂਰਾ ਘੈਂਟ ਗੱਲਬਾਤ, ਸਾਰਾ ਗੱਲਬਾਤ ਸੀ, ਬਹੁਤ ਸੋਹਣਾ ਪ੍ਰੋਗਰਾਮ ਸੀ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਦੇਖੋ ਗੋਰੇ ਵੀ ਪੂਰੇ ਖੁਸ਼ ਨੇ ਭਾਈ। ਇਹ ਸਾਡਾ ਵੱਡਾ ਪ੍ਰਾਹੁਣਾ ਭਾਈ ਅਨੁਜ, ਅਮਰੀਕਾ ਨੇ। ਚਾਰ ਭੈਣਾਂ ਨੇ, ਚਾਰੇ ਭੈਣਾਂ ਸਾਡੀਆਂ ਅਮਰੀਕਾ ਨੇ। ਮਾਸੀ ਦਾ ਮੁੰਡਾ ਇੱਕ ਉਹ ਰਹਿੰਦਾ, ਇੱਕ ਵਿਆਹ ਰਹਿ ਗਿਆ ਸਾਡਾ। ਚਾਰੇ ਭੈਣਾਂ ਦੇ ਵਿਆਹ ਹੋ ਚੁੱਕੇ ਨੇ। ਲਾਸਟ ਸੀਗਾ ਪਿਛਲਾ ਵਿਆਹ ਜਿਹੜਾ ਕਿਰਨਾਂ ਦਾ, ਆਹ ਕੁੜੀ ਦਾ ਲਾਸਟ ਵਿਆਹ ਸੀ, ਉਹ ਖਤਮ ਹੋ ਚੁੱਕਿਆ। ਹੁਣ ਇੱਕ ਰਹਿ ਗਿਆ ਸਾਡਾ ਭਰਾ ਛੋਟਾ ਭਾਈ ਵਿਨੇ, ਉਹ ਦੇਖਾਂਗੇ ਕਿੱਥੇ ਕਰਾਉਂਦਾ, ਫਿਰ ਮੌਕਾ ਮਿਲੂਗਾ ਜੇ ਦੁਬਾਰੇ। ਲੈ ਭਾਈ ਇੱਕ ਵਾਰੀ ਹੋਰ ਲਾਤੀ ਝੱਟ ਸਾਡੇ ਪ੍ਰਾਹੁਣੇ ਨੇ, ਜਿਵੇਂ ਤੂੜੀ ਦੇ ਗੱਫੇ ਪਾ ਕੇ ਸੁੱਟ ਦਿੰਦੇ ਆ, ਸੁੱਟਦਾ ਨੋਟ, ਇਹਦਾ ਤਰੀਕਾ ਇਹੀ ਆ। ਇਹ ਸਾਰੀ ਫੈਮਿਲੀ ਸਾਡੀ ਅਮਰੀਕਾ ਵਾਲੀ ਹੈ ਤਕਰੀਬਨ। ਬਹੁਤ ਸੋਹਣਾ ਇੰਜੋਏ ਕੀਤਾ ਸਾਰਿਆਂ ਨੇ, ਦੇਖ ਰਹੇ ਹੋ ਤੁਸੀਂ, ਫੁੱਲ ਬੜਾ ਫੁੱਲ ਇੰਜੋਏ, ਸਿਰਾ ਗੱਲਬਾਤ ਸੀ। ਦੇਖੋ ਗੋਰੇ ਆਪਦਾ ਡਾਂਸ ਇੰਜੋਏ ਕਰਦੇ ਹੋਏ, ਸਾਰਿਆਂ ਨੇ ਬਹੁਤ ਆਨੰਦ ਲਿਆ, ਬਹੁਤ ਚੜ੍ਹਦੀ ਕਲਾ 'ਚ ਰਿਹਾ। ਅਤੇ ਹੁਣ ਇਹ ਪ੍ਰੋਗਰਾਮ ਆਪਾਂ ਕਰਾਂਗੇ ਸਮਾਪਤ, ਕਿਉਂਕਿ ਕੱਲ੍ਹ ਨੂੰ ਰਾਤ ਦੀ ਬਰਾਤ ਹੈ, ਉਹ ਤੁਹਾਨੂੰ ਬਲੌਗ ਆਪਾਂ ਅੱਡ ਦਿਖਾਉਣਾ। ਦੇਖੋ ਇੱਕ ਝੱਟ ਆਪਾਂ ਹੋਰ ਲਾਤੀ ਬਾਈ, ਕਹਿੰਦੇ ਇੱਕ ਵਾਰੀ ਹੋਰ ਨੱਚੀਏ ਟੱਪੀਏ ਮਾੜਾ ਜਿਹਾ। ਜਾਣ ਦਾ ਮੂਡ ਸੀ ਵੀ ਚੱਲੀਏ। ਇਹ ਸਾਡੀ ਫਿਰ ਭੈਣ ਆ ਰਜਨੀ, ਇਹਦਾ ਵਿਆਹ ਆਪਣੇ ਪਿੰਡ ਕਰਾਇਆ ਸੀ ਜਿਹਨੇ। ਇਹ ਵੀ ਅਮਰੀਕਾ ਸਾਡੀ ਕੁੜੀ। ਅਤੇ ਇਹ ਮਾਸੀ ਦਾ ਮਾਮੇ ਦਾ ਮੁੰਡਾ ਇਹ ਆ ਗਿਆ। ਅਤੇ ਆਹ ਸਾਡਾ ਪ੍ਰਾਹੁਣਾ ਸਾਹਿਬ ਆ ਜੀ ਮਨਜੋਤ, ਜਲੰਧਰ ਤੋਂ ਹੈ, ਵੈਸੇ ਹੁਣ ਇਹ ਵੀ ਅਮਰੀਕਾ। ਇੱਕ ਝੱਟ ਲਾ ਕੇ ਤੇ ਹੁਣ ਆਪਾਂ ਚੱਲਾਂਗੇ ਵਾਪਸ। ਟਾਈਮ ਬਹੁਤ ਹੋ ਚੁੱਕਿਆ ਜੀ, ਰਾਤ ਦੇ ਤਕਰੀਬਨ 12, 12:30 ਵੱਜ ਚੁੱਕੇ ਨੇ। ਲਓ ਜੀ, ਆਪਾਂ ਕਰਤੀ ਵਾਪਸੀ ਸਾਰਿਆਂ ਨੇ, ਕਿਉਂਕਿ ਸਵੇਰੇ ਚਲੋ ਕੱਲ੍ਹ ਨੂੰ ਦਿਨੇ ਵਿਹਲੇ ਅਸੀਂ, ਕੰਮ ਤਾਂ ਕੋਈ ਨਹੀਂ ਹੈਗਾ, ਸਾਰੇ ਦਿਨੇ ਵਿਹਲੇ ਹੀ ਆ। ਪਰ ਚਲੋ ਇਹ ਵੀ ਬਹੁਤ ਟਾਈਮ ਹੋ ਗਿਆ, ਇੰਜੋਏ ਕਰ ਲਿਆ ਵਧੀਆ ਸਾਰਿਆਂ ਨੇ, ਠੀਕ ਸੀਗਾ। ਬੜਾ ਵੀ ਔਖਾ ਹੋ ਜਾਂਦਾ ਆਪਾਂ ਨੂੰ, ਘੱਟ ਚੱਲਿਆ ਜਾਂਦਾ। ਲਓ ਜੀ, ਆਪਾਂ ਅੱਜ ਵਾਪਸ ਕੱਪੜੇ ਕੁੱਪੜੇ ਚੇਂਜ ਕਰ ਲਏ ਤੇ ਹੁਣ ਬਲੌਗ ਦੀ ਆਪਣੀ ਸਮਾਪਤੀ ਹੈ। ਸਾਰਾ ਬਲੌਗ ਦੇਖਿਓ, ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਦੱਸਿਆ ਕਰੋ ਕਮੈਂਟ ਕਰਕੇ ਆਪਣੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਨੇ ਅਤੇ ਨਵੇਂ ਨਵੇਂ ਬਲੌਗ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਮਿਲਾਂਗੇ ਦੁਬਾਰਾ ਤੁਹਾਨੂੰ ਅਗਲੇ ਬਲੌਗ 'ਚ। ਸ਼ੁਕਰੀਆ, thank you.